Church ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਗਏ ਇੱਕ 16 ਸਾਲਾ ਮੁੰਡੇ ਦੀ ਦਰਦਨਾਕ ਮੌਤ ਹੋ ਗਈ, ਜਿਸ ਦੇ ਕਾਰਨ ਪਿੰਡ ਦੇ ਵਿੱਚ ਵੱਡਾ ਗਾਹ ਪੈ ਗਿਆ। ਇਸ ਦੇ ਨਾਲ ਪਰਿਵਾਰਕ ਮੈਂਬਰਾਂ ਦੇ ਵਿੱਚ ਵੱਡੇ ਪੱਧਰ ਉੱਤੇ ਰੋਸ ਵੀ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜੋ ਚਰਚ ਪ੍ਰਬੰਧਕ ਨੇ ਉਹਨਾਂ ਦੇ ਵੱਲੋਂ ਸਹੀ ਤਰੀਕੇ ਦੇ ਨਾਲ ਇੰਤਜ਼ਾਮ ਜਿਹੜੇ ਸੀਗੇ ਉਹ ਨਹੀਂ ਕੀਤੇ ਗਏ ਸੀ, ਜਿਸ ਦੇ ਕਾਰਨ ਅਣਗਹਿਲੀ ਵਾਪਰੀ ਤੇ ਉਹਨਾਂ ਦੇ ਮੁੰਡੇ ਦੀ ਮੌਤ ਹੋ ਗਈ। ਹਾਲਾਂਕਿ ਇਸ ਹਾਦਸੇ ਦੇ ਵਿੱਚ ਜੋ 16 ਸਾਲ ਦਾ ਮੁੰਡਾ ਹੈਗਾ, ਉਸ ਦੀ ਮਾਤਾ ਬੇਹੋਸ਼ ਹੈਗੀ ਆ। ਉਸ ਨੂੰ ਕੁਝ ਵੀ ਜੋ ਹੈ ਜਾਣਕਾਰੀ ਜੋ ਹੈ ਜਦੋਂ ਮਿਲਦੀ ਹੈਗੀ ਕਿ ਉਹਨਾਂ ਦੇ ਪੁੱਤ ਦੀ ਮੌਤ ਹੋ ਗਈ ਹੈ, ਉਸ ਤੋਂ ਬਾਅਦ ਤੋਂ ਹੀ ਬਦਹਵਾਸ ਦੇ ਵਿੱਚ ਉਹ ਨਜ਼ਰ ਆ ਰਹੀ ਹੈ। ਤੇ ਖਬਰ ਜਿਹੜੀ ਹੈਗੀ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ। ਪਟਿਆਲਾ ਦੇ ਨੇੜਲੇ ਪਿੰਡ ਸਿੱਧੂਵਾਲ ਦੇ ਵਿੱਚ ਕ੍ਰਿਸਚਨ ਭਾਈਚਾਰੇ ਦੇ ਵੱਲੋਂ ਇੱਕ ਚੰਗਿਆਈ ਸਭਾ ਆਯੋਜਿਤ ਪ੍ਰੋਗਰਾਮ ਜੋ ਹੈ ਉਹ ਕੀਤਾ ਗਿਆ ਸੀਗਾ, ਜਦੋਂ ਇਹ ਵੱਡਾ ਹਾਦਸਾ ਵਾਪਰ ਗਿਆ। ਹਨੇਰੀ ਦੇ ਕਾਰਨ ਜੋ ਵਾਈਫਾਈ ਟਾਵਰ ਹੈ ਉਹ ਹੇਠਾਂ ਡਿੱਗ ਜਾਂਦਾ ਹੈ ਤੇ ਇੱਕੋ ਦਮ 16 ਸਾਲ ਦੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਹਾਦਸੇ ਦੇ ਵਿੱਚ ਮਾਰੇ ਗਏ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾਇਆ ਗਿਆ। ਪਰਿਵਾਰਕ ਮੈਂਬਰਾਂ ਨੇ ਮੋਰਚਰੀ ਦੇ ਵਿੱਚ ਆਪਣੀ ਭੜਾਸ ਕੱਢਦੇ ਹੋਏ ਦੋਸ਼ ਲਗਾਏ ਨੇ ਕਿ ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਵੀ ਜੋ ਹੈ ਚਰਚ ਪ੍ਰਬੰਧਕਾਂ ਦੇ ਵੱਲੋਂ ਨਹੀਂ ਕੀਤੀ ਗਈ, ਕਿਉਂਕਿ ਜਦੋਂ ਇਹ ਹਾਦਸਾ ਵਾਪਰਿਆ ਤਾਂ ਹਾਦਸਾ ਵਾਪਰਨ ਦੇ ਕਰੀਬ 3 ਘੰਟੇ ਬਾਅਦ ਸਾਡੇ ਤੱਕ ਜਾਣਕਾਰੀ ਪਹੁੰਚਦੀ ਕੀਤੀ ਗਈ ਕਿ ਉਹਨਾਂ ਦੇ ਮੁੰਡੇ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਮ੍ਰਿਤਕ ਦੇ ਮਾਤਾ-ਪਿਤਾ ਮੌਕੇ ਤੇ ਮੌਜੂਦ ਨਹੀਂ ਸਨ। ਮਾਂ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੈ ਅਤੇ ਪਿਤਾ ਜਲੰਧਰ ਵਿਖੇ ਹੋਰ ਪ੍ਰਾਰਥਨਾ ਸਭਾ ਦੇ ਵਿੱਚ ਗਿਆ ਹੋਇਆ ਸੀਗਾ। ਪਰ ਰਿਸ਼ਤੇਦਾਰਾਂ ਨੇ ਚਰਚ ਪ੍ਰਬੰਧਕਾਂ ਉੱਤੇ ਸਿੱਧੇ ਤੌਰ ਤੇ ਲਾਪਰਵਾਹੀ ਦੇ ਇਲਜ਼ਾਮ ਲਗਾਏ ਨੇ। ਦੂਜੇ ਪਾਸੇ ਚਰਚ ਪ੍ਰਬੰਧਕਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਜਾਣਕਾਰੀ ਦਿੱਤੀ। ਉਹਨਾਂ ਕਿਹਾ ਹੈ ਕਿ ਟਾਵਰ ਨੂੰ ਸਹਾਰਾ ਦੇਣ ਵਾਲੀਆਂ ਤਾਰਾਂ ਨੂੰ ਕਿਸੇ ਗੁਆਂਢੀ ਦੇ ਵੱਲੋਂ ਤੋੜ ਦਿੱਤੀਆਂ ਗਈਆਂ ਸਨ, ਜਿਸ ਕਾਰਨ ਟਾਵਰ ਹਨੇਰੀ ਦੀ ਮਾਰ ਸਹਿ ਨਾ ਸਕਿਆ ਅਤੇ ਡਿੱਗ ਗਿਆ। ਫਿਲਹਾਲ ਪੁਲਿਸ ਪੱਖ ਦੇ ਵੱਲੋਂ ਕੋਈ ਵੀ ਅਧਿਕਾਰਤ ਤੌਰ ਉੱਤੇ ਬਿਆਨ ਸਾਹਮਣੇ ਨਹੀਂ ਆਇਆ। ਮਾਮਲੇ ਦੀ ਅਗਲੀ ਕਾਰਵਾਈ ਬੱਚੇ ਦੇ ਪੋਸਟਮਾਰਟਮ ਤੋਂ ਬਾਅਦ ਕੀਤੀ ਜਾਵੇਗੀ। ਪਰਿਵਾਰਕ ਮੈਂਬਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਅੰਤਿਮ ਸੰਸਕਾਰ ਕ੍ਰਿਸਚਨ ਰੀਤੀ ਰਿਵਾਜ ਅਨੁਸਾਰ ਕੀਤਾ ਗਿਆ ਅਤੇ ਉਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਉਹ ਵਿਰੋਧ ਪ੍ਰਦਰਸ਼ਨ ਵੱਡੇ ਪੱਧਰ ਤੇ ਕਰਨਗੇ। ਮੌਤ ਤੋਂ ਬਾਅਦ ਦੋਵੇਂ ਪੱਖ ਆਪਣਾ ਤਰਕ ਜ਼ਰੂਰ ਦੇ ਚੁੱਕੇ ਨੇ, ਪਰ ਅਸਲ ਸੱਚਾਈ ਪੁਲਿਸ ਜਾਂਚ ਅਤੇ ਮਾਤਾ-ਪਿਤਾ ਦੇ ਬਿਆਨਾਂ ਤੋਂ ਬਾਅਦ ਹੀ ਸਾਹਮਣੇ ਆ ਸਕੇਗੀ, ਕਿਉਂਕਿ ਜੋ ਇਸ ਦੇ ਵਿੱਚ ਪਰਿਵਾਰਕ ਮੈਂਬਰ ਨੇ, ਜੋ ਮ੍ਰਿਤਕ ਹੈ ਉਸ ਦੇ ਚਾਚਾ ਦਾ ਬਿਆਨ ਸਾਹਮਣੇ ਆਇਆ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਨੂੰ ਬਹਿਲਾ ਫੁਸਲਾ ਕੇ, ਲਾਲਚ ਦੇ ਕੇ ਜੋ ਹੈ ਧਰਮ ਦੇ ਨਾਲ ਜੋੜਿਆ ਗਿਆ ਤੇ ਹੁਣ ਜਦੋਂ ਮੌਤ ਹੋ ਗਈ ਹੈ ਤਾਂ ਇਹਨਾਂ ਦੇ ਵੱਲੋਂ ਸ਼ਾਇਦ ਇਹ ਵੀ ਕਿਹਾ ਜਾ ਰਿਹਾ ਕਿ ਆਪਣੇ ਹਿਸਾਬ ਦੇ ਨਾਲ ਇਹ ਅੰਤਿਮ ਸੰਸਕਾਰ ਕਰਨਗੇ, ਜੋ ਕਿ ਅਸੀਂ ਨਹੀਂ ਹੋਣ ਦੇਵਾਂਗੇ। ਪਰ ਪੂਰੇ ਮਾਮਲੇ ਦੀ ਜੇਕਰ ਗੱਲ ਕੀਤੀ ਜਾਵੇ, ਮ੍ਰਿਤਕ ਜੋ ਇਸ ਦੇ ਵਿੱਚ 16 ਸਾਲ ਦਾ ਮੁੰਡਾ ਹੈ, ਉਸਦੇ ਮਾਤਾ ਜੋ ਨੇ ਉਹ ਵੀ ਉਹਨਾਂ ਦਾ ਬਿਆਨ ਕੋਈ ਸਾਹਮਣੇ ਨਹੀਂ ਆਇਆ। ਪਿਤਾ ਜੋ ਨੇ ਉਹ ਜਲੰਧਰ ਦੇ ਵਿੱਚ ਗਏ ਹੋਏ ਨੇ। ਹਾਲਾਂਕਿ ਹੁਣ ਪੁਲਿਸ ਦਾ ਇੰਤਜ਼ਾਰ ਹੈ ਕਿ ਆਖਰ ਪੁਲਿਸ ਦੇ ਵੱਲੋਂ ਕੀ ਕੁਝ ਸਟੇਟਮੈਂਟ ਦਿੱਤੀ ਜਾਂਦੀ ਹੈ, ਕੀ ਕੁਝ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਜਾਣਕਾਰੀ ਇਹੀ ਸਾਹਮਣੇ ਆ ਰਹੀ ਹੈ ਮਾਤਾ ਪਿਤਾ ਦੇ ਬਿਆਨਾਂ ਦੇ ਆਧਾਰ ਉੱਤੇ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਜੇਕਰ ਪੂਰੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਪੂਰੇ ਮਾਮਲੇ ਦੇ ਵਿੱਚ ਰਿਸ਼ਤੇਦਾਰ ਦਾ ਵੀ ਜੋ ਹੈ ਬਿਆਨ ਸਾਹਮਣੇ ਆਇਆ। ਦੂਜੇ ਪਾਸੇ ਜੋ Church ਪ੍ਰਬੰਧਕ ਨੇ ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ। Church ਦੇ ਪ੍ਰਧਾਨ ਦੇ ਵੱਲੋਂ ਸਾਫ਼ ਕਿਹਾ ਗਿਆ ਕਿ ਅਸੀਂ ਤਾਂ ਉਸ ਨੂੰ ਜੋ ਟਾਵਰ ਹੈਗਾ ਸਹਾਰਾ ਦਿੱਤਾ ਗਿਆ ਸੀ, ਲੇਕਿਨ ਗੁਆਂਢੀਆਂ ਦੇ ਵੱਲੋਂ ਜੋ ਹੈ ਜੋ ਸਹਾਰਾ ਦਿੱਤਾ ਸੀ ਉਸ ਨੂੰ ਪੁੱਟ ਦਿੱਤਾ ਗਿਆ, ਜਿਸ ਦੇ ਕਾਰਨ ਇਹ ਵੱਡਾ ਹਾਦਸਾ ਵਾਪਰਿਆ। ਕੀ ਕੁਝ ਕਹਿਣਾ ਪੂਰੇ ਮਾਮਲੇ ਦੇ ਵਿੱਚ ਰਿਸ਼ਤੇਦਾਰ ਦਾ ਤੇ ਇਸੇ ਦੇ ਨਾਲ ਜੋ Church ਪ੍ਰਧਾਨ ਹੈ ਉਹਨਾਂ ਦਾ ਕੀ ਕੁਝ ਕਹਿਣਾ, ਤੁਹਾਨੂੰ ਵੀ ਸੁਣਾਉਂਦੇ ਆ।
ਬਿਲਕੁਲ ਉਹਦੀ ਮਾੜੀ ਸਥਿਤੀ ਸੀ, ਉਹਨੂੰ ਦੇਖ ਕੇ ਉਹਦੇ ਕੁਝ ਬੰਦਿਆਂ ਨੇ ਉਸਨੂੰ ਭੁਲਾ ਫੁਸਲਾ ਕੇ ਨਾਲ ਲਗਾਇਆ। ਉਸਨੂੰ Church ਦੇ ਥਰੂ ਬੰਦੇ ਭੇਜ ਕੇ ਉਹਨੂੰ ਕੀਤਾ ਗਿਆ ਵੀ ਅਸੀਂ ਤੈਨੂੰ ਪੈਸੇ ਦੇਵਾਂਗੇ, ਲਾਲਚ ਦੇਵਾਂਗੇ ਵੀ ਸਾਡੇ ਧਰਮ ਨੂੰ ਅਪਣਾ, ਤੇ ਉਸਨੂੰ ਟੌਰਚਰ ਕੀਤਾ ਗਿਆ, ਲਾਲਚ ਦੇ ਕੇ ਮਨਵਾਇਆ ਗਿਆ ਉਸਨੂੰ ਤੇ ਆਪਣੇ ਨਾਲ ਰਲਾਇਆ ਗਿਆ ਉਸਨੂੰ ਲਾਲਚ ਦੇ ਕੇ। ਤੇ ਉਸ ਤੋਂ ਬਾਅਦ ਇਹਨੂੰ Church ਨਾਲ ਜੁੜ ਗਿਆ ਜੀ। ਉਹ ਕੁਛ ਟਾਈਮ ਲਈ ਇਹਨੂੰ ਥੋੜ੍ਹੇ ਬਹੁਤੇ ਪੈਸੇ ਦਿੱਤੇ ਗਏ ਨੇ, ਉਹਨੇ ਛੋਟਾ ਮੋਟਾ ਆਪਣਾ ਘਰ-ਬਾਰ ਬਣਾਇਆ, ਬਿਲਕੁਲ ਗਰੀਬ ਸਥਿਤੀ ਦੇ ਵਿੱਚ ਸੀ, ਜਿਸ ਨਾਲ ਉਹਦਾ ਚਲੋ ਪਰਿਵਾਰ ਦਾ ਥੋੜ੍ਹਾ ਗੁਜ਼ਾਰਾ ਹੋਣ ਲੱਗਿਆ, ਹਨਾ। ਉਸ ਤੋਂ ਬਾਅਦ ਫਿਰ Church ਵਾਲੇ ਕਹਿਣ ਲੱਗੇ ਤੂੰ ਹਰ ਹਫਤੇ ਦੇ ਵਿੱਚ ਦੋ ਵਾਰ Church ਆਉਣਾ ਤੇ 10ਵਾਂ ਹਿੱਸਾ ਦੇਣਾ, ਜੋ ਵੀ ਤੇਰੇ ਘਰ ਦੀ ਇਨਕਮ ਆ, ਜਿੰਨੀ ਵੀ ਤੇਰੇ ਘਰ ਦੀ ਇਨਕਮ ਆ ਉਹਦੇ ਵਿੱਚ 10ਵਾਂ ਹਿੱਸਾ ਹਫਤੇ ਦੇ ਵਿੱਚ ਦੋ ਵਾਰ Church ਨੂੰ ਦੇਣਾ। ਤੇ ਅੱਜ ਐਤਵਾਰ ਦੇ ਦਿਨ ਤੇ ਸਿੱਧੂਵਾਲ ਸਾਈਡ Church ਬਣੀ ਹੋਈ ਆ, ਉੱਥੇ ਇਹ ਆਪਣੇ ਬੱਚਿਆਂ ਨੂੰ ਲੈ ਕੇ ਗਏ ਸੀ। ਉੱਥੇ ਅਸੀਂ ਤਾਂ ਮੌਜੂਦ ਹੈ ਨਹੀਂ ਸੀ ਮੌਕੇ ਤੇ। ਉੱਥੇ ਸੁਣਦੇ ਕਹਿੰਦੇ ਆ ਵੀ ਉੱਥੇ ਕੋਈ ਟਾਵਰ ਦੀ ਚੀਜ਼ ਗਿਰੀ ਆ, ਉਹ Church ਦੀ ਅਣਗਹਿਲੀ ਆ। ਜਦੋਂ ਇੰਨੀ ਸੰਗਤ ਉੱਥੇ ਜਾ ਰਹੀ ਆ, ਚਲੋ ਧਾਰਮਿਕ ਸਥਾਨ ਤੇ ਜਾ ਰਹੇ ਨੇ, ਮੰਨ ਰਹੇ ਨੇ, ਉਹ Church ਦੀ ਜ਼ਿੰਮੇਵਾਰੀ ਬਣਦੀ ਆ ਉੱਥੇ ਕੋਈ ਸੁਵਿਧਾ ਹੋਵੇ, ਹਨਾ ਜੀ, ਤੇ ਤਾਂ ਕਿ ਕੱਲ੍ਹ ਨੂੰ ਕੋਈ ਐਕਸੀਡੈਂਟ ਨਾ ਹੋ ਸਕੇ। ਉਹਨਾਂ ਦੀ ਅਣਗਹਿਲੀ ਕਾਰਨ ਅੱਜ ਸਾਡੇ ਬੱਚੇ ਦੀ ਡੈਥ ਹੋ ਗਈ ਜੀ।
ਬਾਈ ਜੀ, ਤੁਸੀਂ ਕਹਿੰਦੇ ਹੋ ਲਾਲਚ ਦਿੱਤਾ ਜਾਂਦਾ, ਕਿੰਨਾ ਵਿਅਕਤੀਆਂ ਵੱਲੋਂ ਲਾਲਚ ਦਿੱਤਾ ਜਾਂਦਾ?
ਇਹ Church ਵਾਲੇ ਵੱਲੋਂ ਜੀ।
ਕੌਣ, ਨਾਮ ਨੂੰ ਪਤਾ ਕੁਛ ਉਹਨਾਂ ਦਾ?
ਨਾਮ ਉਹਨਾਂ ਦਾ ਜੀ ਮੈਂ ਭੁੱਲ ਗਿਆ ਜੀ ਤਕਰੀਬਨ ਉਹਨਾਂ ਦਾ ਨਾਮ ਗੁਰਿੰਦਰ ਮੁੱਖ ਆ ਜੀ ਉਹਨਾਂ ਦਾ, ਤੇ ਗੁਰਿੰਦਰ ਮੁੱਖ ਨਾਮ ਆ ਜੀ ਉਹਨਾਂ ਦਾ।
ਗੁਰਿੰਦਰ ਮੁੱਖਾ ਜੀ ਉਹਨਾਂ ਨਾਮ ਜੀ।
ਉਹ ਉਹਨਾਂ ਦੇ ਵੱਲੋਂ ਬੰਦੇ ਭੇਜ ਕੇ ਸਾਡੇ ਪਰਿਵਾਰ ਨੂੰ ਵੀ ਟੌਰਚਰ ਕੀਤਾ ਜਾਂਦਾ ਤੇ ਲਾਲਚ ਦਿੱਤਾ ਜਾਂਦਾ ਵੀ ਸਾਡੇ ਵਿੱਚ ਆਓ, ਅਸੀਂ ਤੁਹਾਨੂੰ ਥੋੜ੍ਹੇ ਬਹੁਤੇ ਪੈਸੇ ਦੇਵਾਂਗੇ, ਸਾਡੇ ਧਰਮ ਨਾਲ ਜੁੜੋ, ਜੋ ਵੀ ਤੁਹਾਨੂੰ ਸੁਵਿਧਾ ਦੀ ਲੋੜ ਆ ਅਸੀਂ ਉਹ ਦੇਵਾਂਗੇ, ਤੁਹਾਡੇ ਘਰ ਮਕਾਨ ਬਣਾ ਕੇ ਦੇਵਾਂਗੇ। ਪਿੱਛੇ ਜੀ ਇੱਕ ਮੇਰੇ ਮਾਮਾ ਜੀ ਦੇ ਬੇਟੇ ਦੀ ਡੈਥ ਹੋਈ ਆ, ਉਹ ਅੰਮ੍ਰਿਤਧਾਰੀ ਨੇ ਸਾਰਾ ਪਰਿਵਾਰ, ਉਹਨਾਂ ਨੂੰ ਵੀ ਲਾਲਚ ਦਿੱਤਾ ਗਿਆ, ਕਹਿੰਦੇ ਅਸੀਂ ਤੁਹਾਡਾ ਘਰ ਬਣਵਾ ਕੇ ਦੇਵਾਂਗੇ। ਤੁਸੀਂ ਅੱਜ ਵੀ ਜਾ ਕੇ ਦੇਖ ਸਕਦੇ ਹੋ ਸਰਹੰਦੀ ਇੱਟਾਂ ਦਾ ਮਕਾਨ ਬਣਿਆ ਹੋਇਆ। ਪਿਛਲੇ 2-2.5 ਮਹੀਨੇ ਪਹਿਲਾਂ ਉਹਨਾਂ ਦੇ ਬੇਟੇ ਦੀ ਡੈਥ ਹੋਈ, ਐਕਸੀਡੈਂਟ ਦੇ ਵਿੱਚ ਡੈਥ ਹੋ ਗਈ।
ਬਾਲਿਆਂ ਵਾਲੀ ਛੱਤ ਹੈ ਜੀ।
ਉਹਨਾਂ 'ਤੇ ਵੀ ਜਾ ਕੇ ਟੌਰਚਰ ਕੀਤਾ ਗਿਆ, ਉਹਨਾਂ ਨੂੰ ਲਾਲਚ ਦਿੱਤਾ ਗਿਆ, ਕਹਿੰਦੇ ਤੁਸੀਂ ਸਾਡੇ ਧਰਮ ਦੇ ਵਿੱਚ ਆਓ, ਅਸੀਂ ਤੁਹਾਨੂੰ ਮਕਾਨ ਬਣਾ ਕੇ ਦੇਵਾਂਗੇ। ਪਰ
ਵੀਰ ਜੀ, ਅੱਜ ਬੱਚੇ ਦੀ ਡੈਥ ਹੋ ਚੁੱਕੀ ਆ।
ਹਾਂਜੀ, ਅੱਜ ਬੱਚੇ ਦਾ ਨਾਂ ਤੇ ਮਾਨ ਸਿੰਘ ਕਹਿੰਦੇ, ਮਾਨ ਸਿੰਘ ਰਜਿੰਦਰ।
ਕੀ ਨਾਮ ਸੀ ਬੱਚੇ ਦਾ?
ਰਜਿੰਦਰ ਸਿੰਘ ਮਾਨ।
ਹਾਂਜੀ, ਉਮਰ ਉਹਨਾਂ ਦੀ 16 ਸਾਲ ਉਮਰ ਹੈ ਜੀ।
ਹੁਣ ਪਿੰਡ ਵਾਲੇ ਇਕੱਠੇ ਹੋਏ ਨੇ, ਪਰਿਵਾਰ ਇਕੱਠਾ ਹੋਇਆ, ਮਾਂ-ਬਾਪ ਉਹਦੇ ਕਹਿੰਦੇ ਉਧਰ ਨੇ, ਕਹਿੰਦੇ ਕੋਈ ਗੱਲ ਨਹੀਂ।
ਨਹੀਂ, ਮਾਂ ਤਾਂ ਉਹਦੀ ਮਾਂ ਤਾਂ ਹੋਸ਼ 'ਚ ਨਹੀਂ ਹੈ ਜੀ, ਉਹਨਾਂ ਦੀ ਮਾਂ ਤਾਂ ਹੋਸ਼ 'ਚ ਨਹੀਂ ਹੈ।
ਮਾਂ ਨੂੰ ਤਾਂ ਸੁੱਧ ਨਹੀਂ ਕੁਛ, ਸੁੱਧ ਨਹੀਂ।
ਤੇ ਉਹਦੇ ਬੱਚੇ ਦੇ ਡੈਡੀ?
ਉਹ ਕਿਸੇ ਕੰਮ ਗਏ ਹੋਏ ਸੀ, ਜਲੰਧਰ ਗਏ ਹੋਏ ਸੀ ਕੰਮ, ਉਹ ਕੱਲ੍ਹ ਦੇ ਗਏ ਹੋਏ ਨੇ, ਕਿਸੇ ਕੰਮ ਕਰਨ ਗਏ ਸੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਨਸਾਫ ਚਾਹੁੰਦੇ ਜੀ।
ਇਨਸਾਫ ਚਾਹੁੰਦੇ ਜੀ ਅਸੀਂ ਆਪਣੇ।
ਅਸੀਂ ਇਹ ਚੀਜ਼ ਸਰ ਉੱਥੇ ਜਦੋਂ ਇਹ ਐਕਸੀਡੈਂਟ ਹੋਇਆ, ਚਲੋ ਕੁਛ ਵੀ ਹੋਇਆ, ਅਸੀਂ ਤਾਂ ਮੌਜੂਦ ਹੈ ਨਹੀਂ ਸੀ ਮੌਕੇ ਤੇ। ਸਾਨੂੰ 2.5-3 ਘੰਟੇ ਬਾਅਦ ਇਤਲਾਹ ਕੀਤਾ ਗਿਆ ਵੀ ਤੁਹਾਡੇ ਬੇਟੇ ਦੀ ਡੈਥ ਹੋ ਗਈ, ਕਿ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਹੈਗੀ। ਹੁਣ ਜ਼ਿੰਮੇਵਾਰੀ ਬਣਦੀ ਹੈ ਨਾ, ਅਸੀਂ ਕੋਈ ਨੇੜੇ ਦੇ ਹਸਪਤਾਲ ਦੇ ਵਿੱਚ ਲੈ ਕੇ ਜਾਈਏ ਉਹਨਾਂ ਨੂੰ। ਹੁਣ ਸਿੱਧੂ ਵਾਲਾ ਕਿਹੜਾ ਦੂਰ ਆ, ਆਪਣੇ ਪਟਿਆਲੇ ਦੇ ਮੰਨੇ ਪਰਮੰਨੇ ਹਸਪਤਾਲ ਨੇ ਜੀ। ਖਰਚਾ ਅਸੀਂ ਆਪ ਕਰਦੇ, ਅਸੀਂ ਆਪਣਾ ਘਰ-ਬਾਰ ਵੇਚ ਕੇ ਆਪਣੇ ਬੱਚੇ ਦੀ ਜਾਨ ਬਚਾਉਂਦੇ, ਠੀਕ ਹੈ ਨਾ ਜੀ?
ਜੇ ਸਾਨੂੰ ਐਟ ਟਾਈਮ ਦੱਸ ਦੇ।
ਜੇ ਸਾਨੂੰ ਐਟ ਏ ਟਾਈਮ ਦੱਸਦੇ, ਸਾਨੂੰ 3 ਘੰਟੇ ਬਾਅਦ ਇਤਲਾਹ ਕਰ ਰਹੇ ਨੇ ਕਿ ਤੁਹਾਡੇ ਬੇਟੇ ਦੀ ਡੈਥ ਹੋ ਗਈ, ਅਮਰ ਤੇ ਜਵਾਬ ਦੇ ਚੁੱਕੇ ਨੇ, ਅਸੀਂ ਰਜਿੰਦਰਾ ਲੈ ਕੇ ਆ ਰਹੇ ਹਾਂ।
3 ਘੰਟੇ ਬਾਅਦ ਦੱਸਿਆ ਜਾ ਰਿਹਾ।
ਸਾਡਾ ਜਿਹੜਾ ਟਾਵਰ ਏਅਰਟੈਲ ਦਾ ਲੱਗਿਆ ਹੋਇਆ ਸੀ, ਇਹ ਤੋਂ ਵਾਈਫਾਈ Church ਗੇਨ ਕਰਦਾ ਸੀ, ਉਹ ਟਾਵਰ ਦੀਆਂ ਰਿਪਟਾਂ ਨਾਲ ਦੇ ਗੁਆਂਢੀ ਨੇ ਪੱਟਤੀਆਂ। ਸਾਨੂੰ ਕਿਸ ਤੋਂ ਪਤਾ ਲੱਗਿਆ। ਅਸੀਂ ਉਹਨੂੰ ਕਿਹਾ ਵੀ, ਕਹਿੰਦਾ ਮੈਂ ਠੀਕ ਕਰਾ ਦਿੰਦਾ। ਇਨ ਬਿਟਵੀਨ ਅਜੇ ਬੰਦਗੀ ਸੀ ਉੱਤੇ, ਬੰਦਗੀ ਦੌਰਾਨ ਆਰਾਮ ਨਾਲ ਇੰਨਾ ਮੀਂਹ ਝੱਖੜ ਆ ਗਿਆ, ਹਾਦਸਾ ਵਾਪਰ ਗਿਆ ਵੀ ਉਹ ਟਾਵਰ ਗਿਰ ਗਿਆ ਇਹ ਬੱਚੇ ਦੇ ਸਿਰ ਦੇ ਉੱਤੇ। ਅਸੀਂ ਫਟਾਫਟ ਇਹਨੂੰ ਚੱਕ ਕੇ ਹਸਪੀਟਲ 'ਚ ਲਿਆਂਦਾ। ਮਸੀਹ 'ਚ ਭਾਈਚਾਰੇ 'ਚ ਪੂਰਾ ਰੋਸ ਹੈ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਬੰਦੇ ਨੇ ਰਿਪਟਾਂ ਪੱਟੀਆਂ, ਉਹ 'ਤੇ ਸਖਤ ਸਖਤ ਕਾਰਵਾਈ ਹੋਈ ਹੈ। ਇਹਦੀ ਅਣਗਹਿਲੀ ਕਰਕੇ ਇੱਕ ਬੱਚੇ ਦੀ ਜਾਨ ਗਈ ਹੈ। ਟਾਵਰ ਨੂੰ 3 ਸਾਲ ਹੋ ਗਏ ਲੱਗੇ ਨੂੰ, ਕਿੰਨੀਆਂ ਮਈਆਂ ਝੱਖੜਾਂ ਨੇ ਹਨੇਰੀਆਂ ਆਈਆਂ, ਕਿਤੇ ਵੀ ਕੁਝ ਨਹੀਂ ਹੋਇਆ ਅੱਜ ਤੱਕ ਉਸ Church 'ਚ। ਇਹ ਸਿਰਫ ਉਹਦੀ ਅਣਗਹਿਲੀ ਕਰਕੇ ਹੋਇਆ।
My move to Canada was a big step for my parents. My mother knows my work hours, so the moment I connect to the Go Wi Fi, <laughs> I'll get her message. Are you on the train? Is anyone with you? And the answer is always the same. Mama, there's a train operator in this cabin. There's a helpline for emergencies. Then she will feel calm.